ਵਧਾਈਆਂ ਭੈਣੇ, ਤੂੰ ਤਾਂ ਜਿਹੀ ਜੀ ਹੈਗੀ ਐ ਹੈਗੀ ਐ ਕੋਡਰ, ਮੈਂ ਕਿਹਾ ਮੈਂ ਹੀ ਵਧਾਈਆਂ ਦੇ ਦਾਂ। ਕੁੜੇ, ਦੀਂਦਾ ਨਹੀਂ ਤੁਹਾਡਾ ਉਹ ਟੈਲੀਵਿਜ਼ਨ? ਬਾਹਰ ਘੁੰਮਣ ਗਿਆ ਕਿਤੇ? ਬੋਲਦੀ ਨਹੀਂ। ਉਹ ਸੱਪ ਲੜ ਗਿਆ ਤੇਰਾ?
ਸੱਪ ਲੜੇ ਤੇਰੇ, ਕੁੱਤੇ ਵਾਲੀ ਜ਼ਬਾਨ ਲੱਗੀ ਐ, ਕਿਵੇਂ ਭੌਂਕੀ ਜਾਂਦੀ ਐ।
ਨਾ ਭੈਣੇ, ਗੁੱਸਾ ਕਾਹਨੂੰ ਕਰਦੀ ਐ? ਨਾਲੇ ਊਂ ਵੀ ਤੂੰ ਤਾਂ ਹੁਣ ਬਿੰਦ ਝੱਟ ਦੀ ਪਰਾਉਣੀ ਐ, ਮੈਂ ਤੇਰੇ ਨਾਲ ਗੁੱਸਾ ਕਾਹਨੂੰ ਕਰਨਾ? ਨਾਲੇ ਹੋਰ ਗੱਲ ਸੁਣ ਲੈ, ਟੈਲੀਵਿਜ਼ਨ ਨਾ ਤੇਰੇ ਆਇਆ ਤੇ ਨਾ ਆਉਣਾ ਹੈ। ਤੂੰ ਹੀ ਕਹਿੰਦੀ ਸੀ ਵੀ ਜੇ ਮੇਰੇ ਟੈਲੀਵਿਜ਼ਨ ਨਾ ਆਇਆ ਮੈਂ ਜ਼ਹਿਰ ਪੀ ਲੂੰ। ਲੈ ਪੀ ਲੈ ਹੁਣ, ਪੀ ਲਈ ਹੁਣ। ਤੂੰ ਮਰ ਤਾਂ ਸਹੀ, ਮੈਂ ਤਾਂ ਇੰਨੀਆਂ ਤੀਵੀਆਂ ਲੈ ਕੇ ਜਾਊਂਗੀ ਤੇਰੀ ਮਕਾਨ।
ਹੋਰ ਤੈਨੂੰ ਮਕਾਨਾਂ ਤੋਂ ਬਿਨਾਂ ਲੱਖਣ ਵੀ ਕੀ ਐ ਭਾਈਆਂ ਪਿੱਟੀ ਨੂੰ?
ਬਸ ਵੀ ਕਰ ਹੁਣ।
ਮੈਨੂੰ ਉਹ ਰੋਕੀ ਨਹੀਂ, ਉਹਨੂੰ ਨਾ ਕੁਛ ਕਿਹੋ ਬੇਲਗਾਮੀ ਨੂੰ।
ਬੇਬੇ, ਛੱਡੀ ਨਾ ਅੱਜ ਇਹਨੂੰ।
ਕਿਉਂ ਐਵੇਂ ਬਲਦੀ ਤੇਲ ਪਾਈ ਜਾਂਦਾ ਤੂੰ?
ਚੱਲ ਬੇਬੇ ਚੱਲੀਏ, ਕਿਉਂ ਲੜੀ ਜਾਨੀ ਹੈ? ਲੱਸੀ ਤੇ ਲੜਾਈ ਦਾ ਕੀ ਫਾਇਦਾ, ਇਹ ਤਾਂ ਜਿੰਨੀ ਮਰਜ਼ੀ ਵਧਾਈ ਜਾਓ। ਚੱਲ ਚੱਲੀਏ।
ਐ ਕਿਵੇਂ? ਮੈਂ ਤਾਂ ਰੱਖ ਦੂੰ ਖਿਲਾਰ ਕੇ। ਇਹ ਤਾਂ ਸ਼ੁਕਰ ਕਰੋ ਮੇਰਾ ਸੁਭਾਅ ਹੀ ਸ਼ਾਂਤ ਹੈ, ਸਾਡੇ ਤਾਂ ਘਰੇ ਕੋਈ ਉੱਚੀ ਬਾਤ ਚ ਨਹੀਂ ਬੋਲਿਆ। ਇਹਦਾ ਹੀ ਸੰਗ ਪੱਟਿਆ ਹੋਇਆ ਜੈ ਵੱਡੀ ਦਾ।
ਆ ਜਾ ਆ ਜਾ, ਲਾਵਾਂ ਤੇਰੀ
ਸਭ ਨੂੰ ਪਤਾ ਤੂੰ ਕਿੰਨੀ ਸ਼ਾਂਤੀ ਦੇਵੀ ਹੈ। ਆ ਜਾ ਹੁਣ।
ਉਹ ਜਾ ਵੇ, ਉਹਨੂੰ ਦੇਖ ਡਰ ਜੇ ਨੂੰ ਕਿਵੇਂ ਆਪਣੀ ਮਾਂ ਨੂੰ ਹੱਲਾਸ਼ੇਰੀ ਦੇ ਰਿਹਾ।
ਚੱਲ ਚੰਗਾ, ਮੈਂ ਤਾਂ ਜਾ ਕੇ ਸੌਣਾ ਹੈ। ਹੁਣ ਇੱਕ ਪਾਸਾ ਕਰਕੇ ਹਟੀ, ਵੱਡੀ ਜਿਉਣਾ ਮੋੜਨੀ। ਉਹ ਬਾਪੂ ਕਹੀ ਦੀ ਰੱਖੀ ਹੈ ਘਰ ਵਾਲੀ।